ਪੰਜਾਬ ਦੇ Ludhiana ਵਿੱਚ ਅੱਧੀ ਰਾਤ ਨੂੰ ਅਚਾਨਕ ਇੱਕ ਬੈਂਕ ਦਾ ਸਾਇਰਨ ਵੱਜਿਆ। ਕਿਸੇ ਅਣਸੁਖਾਵੀ ਘਟਨਾ ਦੇ ਡਰ ਕਾਰਨ ਆਸ-ਪਾਸ ਦੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ ਕੁਝ ਦੇਰ 'ਚ ਹੀ ਚੌੜਾ ਬਾਜ਼ਾਰ 'ਚ ਬੈਂਕ ਨੇੜੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਸੂਚਨਾ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਇੱਧਰ-ਉੱਧਰ ਤਲਾਸ਼ੀ ਕੀਤੀ, ਪਰ ਬੈਂਕ ਨੂੰ ਜਾਣ ਵਾਲਾ ਕੋਈ ਰਸਤਾ ਖੁੱਲ੍ਹਾ ਨਹੀਂ ਮਿਲਿਆ। ਕਿਆਸ ਲਗਾਏ ਜਾ ਰਹੇ ਸਨ ਕਿ ਸ਼ਾਇਦ ਕਿਸੇ ਚੂਹੇ ਨੇ ਕੇਬਲ ਕੱਟ ਦਿੱਤੀ, ਪਰ ਰਾਤ 12:15 ਵਜੇ ਤੱਕ ਪੁਲਿਸ ਸਾਇਰਨ ਵੱਜਣ ਦੇ ਕਾਰਨ ਦਾ ਪਤਾ ਨਹੀਂ ਲਗਾ ਸਕੀ। ਆਖਿਰਕਾਰ ਪੀਸੀਆਰ ਦਸਤੇ ਨੇ ਮਾਮਲੇ ਦੀ ਜਾਣਕਾਰੀ ਸੀਨੀਅਰ ਅਧਿਕਾਰੀ ਨੂੰ ਦਿੱਤੀ। ਮਾਮਲਾ Ludhiana ਦੇ ਚੌੜਾ ਬਾਜ਼ਾਰ। ਪੰਜਾਬ ਦੇ Ludhiana ਵਿੱਚ ਅੱਧੀ ਰਾਤ ਨੂੰ ਅਚਾਨਕ ਇੱਕ ਬੈਂਕ ਦਾ ਸਾਇਰਨ ਵੱਜਿਆ। ਕਿਸੇ ਅਣਸੁਖਾਵੀ ਘਟਨਾ ਦੇ ਡਰ ਕਾਰਨ ਆਸ-ਪਾਸ ਦੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ ਕੁਝ ਦੇਰ 'ਚ ਹੀ ਚੌੜਾ ਬਾਜ਼ਾਰ 'ਚ ਬੈਂਕ ਨੇੜੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਸੂਚਨਾ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਇੱਧਰ-ਉੱਧਰ ਤਲਾਸ਼ੀ ਕੀਤੀ, ਪਰ ਬੈਂਕ ਨੂੰ ਜਾਣ ਵਾਲਾ ਕੋਈ ਰਸਤਾ ਖੁੱਲ੍ਹਾ ਨਹੀਂ ਮਿਲਿਆ। ਕਿਆਸ ਲਗਾਏ ਜਾ ਰਹੇ ਸਨ ਕਿ ਸ਼ਾਇਦ ਕਿਸੇ ਚੂਹੇ ਨੇ ਕੇਬਲ ਕੱਟ ਦਿੱਤੀ, ਪਰ ਰਾਤ 12:15 ਵਜੇ ਤੱਕ ਪੁਲਿਸ ਸਾਇਰਨ ਵੱਜਣ ਦੇ ਕਾਰਨ ਦਾ ਪਤਾ ਨਹੀਂ ਲਗਾ ਸਕੀ। ਆਖਿਰਕਾਰ ਪੀਸੀਆਰ ਦਸਤੇ ਨੇ ਮਾਮਲੇ ਦੀ ਜਾਣਕਾਰੀ ਸੀਨੀਅਰ ਅਧਿਕਾਰੀ ਨੂੰ ਦਿੱਤੀ। ਮਾਮਲਾ Ludhiana ਦੇ ਚੌੜਾ ਬਾਜ਼ਾਰ।